ਸਰ, ਇਨਫੋਰਮੇਸ਼ਨ ਆਈ ਸੀ ਵੀ ਇੱਥੇ ਅਹ, ਮੋੜ ਤੇ ਐਕਸੀਡੈਂਟ ਹੋਇਆ ਜੀ। ਹੁਣ ਆਏ ਆ ਇੱਥੇ, ਮੌਕੇ ਤੇ ਗੱਡੀਆਂ ਖੜੀਆਂ ਨੇ, ਲੋਕ ਸਟੇਟਮੈਂਟ ਦੇਣਗੇ ਉਹਦਾ ਕਰ ਤੇ ਹਜੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਸੱਟਾਂ ਦੀ। ਹਜੇ ਅਸੀਂ ਆਏ ਆ ਮੌਕੇ ਤੇ। ਇਹ ਸਰ ਹੁਣ ਮੌਕੇ ਤੇ ਬਿਆਨ ਜੋ ਦੇਵੇਗਾ, ਉਹਦੇ ਮੁਤਾਬਕ। ਸਰ, ਇਨਫੋਰਮੇਸ਼ਨ ਆਈ ਸੀ ਵੀ ਇੱਥੇ ਅਹ, ਮੋੜ ਤੇ ਐਕਸੀਡੈਂਟ ਹੋਇਆ ਜੀ। ਹੁਣ ਆਏ ਆ ਇੱਥੇ, ਮੌਕੇ ਤੇ ਗੱਡੀਆਂ ਖੜੀਆਂ ਨੇ, ਲੋਕ ਸਟੇਟਮੈਂਟ ਦੇਣਗੇ ਉਹਦਾ ਕਰ ਤੇ ਹਜੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਸੱਟਾਂ ਦੀ। ਹਜੇ ਅਸੀਂ ਆਏ ਆ ਮੌਕੇ ਤੇ। ਇਹ ਸਰ ਹੁਣ ਮੌਕੇ ਤੇ ਬਿਆਨ ਜੋ ਦੇਵੇਗਾ, ਉਹਦੇ ਮੁਤਾਬਕ। ਸਰ, ਇਨਫੋਰਮੇਸ਼ਨ ਆਈ ਸੀ ਵੀ ਇੱਥੇ ਅਹ, ਮੋੜ ਤੇ ਐਕਸੀਡੈਂਟ ਹੋਇਆ ਜੀ। ਹੁਣ ਆਏ ਆ ਇੱਥੇ, ਮੌਕੇ ਤੇ ਗੱਡੀਆਂ ਖੜੀਆਂ ਨੇ, ਲੋਕ ਸਟੇਟਮੈਂਟ ਦੇਣਗੇ ਉਹਦਾ ਕਰ ਤੇ ਹਜੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਸੱਟਾਂ ਦੀ। ਹਜੇ ਅਸੀਂ ਆਏ ਆ ਮੌਕੇ ਤੇ। ਇਹ ਸਰ ਹੁਣ ਮੌਕੇ ਤੇ ਬਿਆਨ ਜੋ ਦੇਵੇਗਾ, ਉਹਦੇ ਮੁਤਾਬਕ। ਸਰ, ਇਨਫੋਰਮੇਸ਼ਨ ਆਈ ਸੀ ਵੀ ਇੱਥੇ ਅਹ, ਮੋੜ ਤੇ ਐਕਸੀਡੈਂਟ ਹੋਇਆ ਜੀ। ਹੁਣ ਆਏ ਆ ਇੱਥੇ, ਮੌਕੇ ਤੇ ਗੱਡੀਆਂ ਖੜੀਆਂ ਨੇ, ਲੋਕ ਸਟੇਟਮੈਂਟ ਦੇਣਗੇ ਉਹਦਾ ਕਰ ਤੇ ਹਜੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਸੱਟਾਂ ਦੀ। ਹਜੇ ਅਸੀਂ ਆਏ ਆ ਮੌਕੇ ਤੇ। ਇਹ ਸਰ ਹੁਣ ਮੌਕੇ ਤੇ ਬਿਆਨ ਜੋ ਦੇਵੇਗਾ, ਉਹਦੇ ਮੁਤਾਬਕ। ਸਰ, ਇਨਫੋਰਮੇਸ਼ਨ ਆਈ ਸੀ ਵੀ ਇੱਥੇ ਅਹ, ਮੋੜ ਤੇ ਐਕਸੀਡੈਂਟ ਹੋਇਆ ਜੀ। ਹੁਣ ਆਏ ਆ ਇੱਥੇ, ਮੌਕੇ ਤੇ ਗੱਡੀਆਂ ਖੜੀਆਂ ਨੇ, ਲੋਕ ਸਟੇਟਮੈਂਟ ਦੇਣਗੇ ਉਹਦਾ ਕਰ ਤੇ ਹਜੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਸੱਟਾਂ ਦੀ। ਹਜੇ ਅਸੀਂ ਆਏ ਆ ਮੌਕੇ ਤੇ। ਇਹ ਸਰ ਹੁਣ ਮੌਕੇ ਤੇ ਬਿਆਨ ਜੋ ਦੇਵੇਗਾ, ਉਹਦੇ ਮੁਤਾਬਕ। ਸਰ, ਇਨਫੋਰਮੇਸ਼ਨ ਆਈ ਸੀ ਵੀ ਇੱਥੇ ਅਹ, ਮੋੜ ਤੇ ਐਕਸੀਡੈਂਟ ਹੋਇਆ ਜੀ। ਹੁਣ ਆਏ ਆ ਇੱਥੇ, ਮੌਕੇ ਤੇ ਗੱਡੀਆਂ ਖੜੀਆਂ ਨੇ, ਲੋਕ ਸਟੇਟਮੈਂਟ ਦੇਣਗੇ ਉਹਦਾ ਕਰ ਤੇ ਹਜੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਸੱਟਾਂ ਦੀ। ਹਜੇ ਅਸੀਂ ਆਏ ਆ ਮੌਕੇ ਤੇ। ਇਹ ਸਰ ਹੁਣ ਮੌਕੇ ਤੇ ਬਿਆਨ ਜੋ ਦੇਵੇਗਾ, ਉਹਦੇ ਮੁਤਾਬਕ। ਸਰ, ਇਨਫੋਰਮੇਸ਼ਨ ਆਈ ਸੀ ਵੀ ਇੱਥੇ ਅਹ, ਮੋੜ ਤੇ ਐਕਸੀਡੈਂਟ ਹੋਇਆ ਜੀ। ਹੁਣ ਆਏ ਆ ਇੱਥੇ, ਮੌਕੇ ਤੇ ਗੱਡੀਆਂ ਖੜੀਆਂ ਨੇ, ਲੋਕ ਸਟੇਟਮੈਂਟ ਦੇਣਗੇ ਉਹਦਾ ਕਰ ਤੇ ਹਜੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਸੱਟਾਂ ਦੀ। ਹਜੇ ਅਸੀਂ ਆਏ ਆ ਮੌਕੇ ਤੇ। ਇਹ ਸਰ ਹੁਣ ਮੌਕੇ ਤੇ ਬਿਆਨ ਜੋ ਦੇਵੇਗਾ, ਉਹਦੇ ਮੁਤਾਬਕ। ਸਰ, ਇਨਫੋਰਮੇਸ਼ਨ ਆਈ ਸੀ ਵੀ ਇੱਥੇ ਅਹ, ਮੋੜ ਤੇ ਐਕਸੀਡੈਂਟ ਹੋਇਆ ਜੀ। ਹੁਣ ਆਏ ਆ ਇੱਥੇ, ਮੌਕੇ ਤੇ ਗੱਡੀਆਂ ਖੜੀਆਂ ਨੇ, ਲੋਕ ਸਟੇਟਮੈਂਟ ਦੇਣਗੇ ਉਹਦਾ ਕਰ ਤੇ ਹਜੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਸੱਟਾਂ ਦੀ। ਹਜੇ ਅਸੀਂ ਆਏ ਆ ਮੌਕੇ ਤੇ। ਇਹ ਸਰ ਹੁਣ ਮੌਕੇ ਤੇ ਬਿਆਨ ਜੋ ਦੇਵੇਗਾ, ਉਹਦੇ ਮੁਤਾਬਕ। ਸਰ, ਇਨਫੋਰਮੇਸ਼ਨ ਆਈ ਸੀ ਵੀ ਇੱਥੇ ਅਹ, ਮੋੜ ਤੇ ਐਕਸੀਡੈਂਟ ਹੋਇਆ ਜੀ। ਹੁਣ ਆਏ ਆ ਇੱਥੇ, ਮੌਕੇ ਤੇ ਗੱਡੀਆਂ ਖੜੀਆਂ ਨੇ, ਲੋਕ ਸਟੇਟਮੈਂਟ ਦੇਣਗੇ ਉਹਦਾ ਕਰ ਤੇ ਹਜੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਸੱਟਾਂ ਦੀ। ਹਜੇ ਅਸੀਂ ਆਏ ਆ ਮੌਕੇ ਤੇ। ਇਹ ਸਰ ਹੁਣ ਮੌਕੇ ਤੇ ਬਿਆਨ ਜੋ ਦੇਵੇਗਾ, ਉਹਦੇ ਮੁਤਾਬਕ। ਸਰ, ਇਨਫੋਰਮੇਸ਼ਨ ਆਈ ਸੀ ਵੀ ਇੱਥੇ ਅਹ, ਮੋੜ ਤੇ ਐਕਸੀਡੈਂਟ ਹੋਇਆ ਜੀ। ਹੁਣ ਆਏ ਆ ਇੱਥੇ, ਮੌਕੇ ਤੇ ਗੱਡੀਆਂ ਖੜੀਆਂ ਨੇ, ਲੋਕ ਸਟੇਟਮੈਂਟ ਦੇਣਗੇ ਉਹਦਾ ਕਰ ਤੇ ਹਜੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਸੱਟਾਂ ਦੀ। ਹਜੇ ਅਸੀਂ ਆਏ ਆ ਮੌਕੇ ਤੇ। ਇਹ ਸਰ ਹੁਣ ਮੌਕੇ ਤੇ ਬਿਆਨ ਜੋ ਦੇਵੇਗਾ, ਉਹਦੇ ਮੁਤਾਬਕ। ਸਰ, ਇਨਫੋਰਮੇਸ਼ਨ ਆਈ ਸੀ ਵੀ ਇੱਥੇ ਅਹ, ਮੋੜ ਤੇ ਐਕਸੀਡੈਂਟ ਹੋਇਆ ਜੀ। ਹੁਣ ਆਏ ਆ ਇੱਥੇ, ਮੌਕੇ ਤੇ ਗੱਡੀਆਂ ਖੜੀਆਂ ਨੇ, ਲੋਕ ਸਟੇਟਮੈਂਟ ਦੇਣਗੇ ਉਹਦਾ ਕਰ ਤੇ ਹਜੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਸੱਟਾਂ ਦੀ। ਹਜੇ ਅਸੀਂ ਆਏ ਆ ਮੌਕੇ ਤੇ। ਇਹ ਸਰ ਹੁਣ ਮੌਕੇ ਤੇ ਬਿਆਨ ਜੋ ਦੇਵੇਗਾ, ਉਹਦੇ ਮੁਤਾਬਕ। ਸਰ, ਇਨਫੋਰਮੇਸ਼ਨ ਆਈ ਸੀ ਵੀ ਇੱਥੇ ਅਹ, ਮੋੜ ਤੇ ਐਕਸੀਡੈਂਟ ਹੋਇਆ ਜੀ। ਹੁਣ ਆਏ ਆ ਇੱਥੇ, ਮੌਕੇ ਤੇ ਗੱਡੀਆਂ ਖੜੀਆਂ ਨੇ, ਲੋਕ ਸਟੇਟਮੈਂਟ ਦੇਣਗੇ ਉਹਦਾ ਕਰ ਤੇ ਹਜੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਸੱਟਾਂ ਦੀ। ਹਜੇ ਅਸੀਂ ਆਏ ਆ ਮੌਕੇ ਤੇ। ਇਹ ਸਰ ਹੁਣ ਮੌਕੇ ਤੇ ਬਿਆਨ ਜੋ ਦੇਵੇਗਾ, ਉਹਦੇ ਮੁਤਾਬਕ।